ਰਟਾਇਰਮੈਂਟ ਤੋਂ ਬਾਅਦ ਗੁਰਬਖਸ਼ ਸਿੰਘ ਤੋਂ ਸਾਰੇ ਪੈਸੇ ਪੁੱਤਾਂ ਨੇ ਖੋ ਲਏ ਸਨ ਤਾਂ ਉਹਨਾਂ ਨੇ ਆਪਣੀ ਘਰਵਾਲੀ ਦੀਆਂ ਸੋਨੇ ਦੀਆਂ ਚੂੜੀਆਂ ਅਤੇ ਕੰਨਾਂ ਦੀਆਂ ਵਾਲੀਆਂ ਵੇਚ ਕੇ ਇੱਕ ਛੋਟੀ ਜਹੀ ਦੁਕਾਨ ਬਣਾ ਲਈ ਤਾਂ ਜੋ ਦੋਵੇਂ ਪਤੀ ਪਤਨੀ ਬੁਢਾਪੇ ਵਿੱਚ ਆਪਣਾ ਗੁਜ਼ਾਰਾ ਆਸਾਨੀ ਨਾਲ ਕਰ ਸਕਣ ਪਰ ਜਦੋਂ ਪੁੱਤਾਂ ਨੂੰ ਪਤਾ ਲੱਗਿਆ ਤਾਂ ਉਹ ਦੁਕਾਨ ਤੋਂ ਸਮਾਨ ਚੋੱਕ ਕੇ ਲੈ ਜਾਂਦੇ ਤੇ ਥੋੜੀ-ਬਹੁਤ ਰਕਮ ਹੁੰਦੀ ਉਹ ਵੀ ਲੈ ਜਾਂਦੇ ਇਸ ਤਰ੍ਹਾਂ ਸਾਰੀ ਦੁਕਾਨ ਖਾਲੀ ਹੋ ਗਈ ਤੇ ਗੁਰਬਖਸ਼ ਸਿੰਘ ਅਤੇ ਉਸ ਦੀ ਪਤਨੀ ਸਤਵੰਤ ਕੌਰ ਦਾ ਕੋਈ ਅਤਾ ਪਤਾ ਨਾ ਲੱਗਾ ਕਿ ਉਹ ਕਿੱਥੇ ਚਲੇ ਗਏ ਹਨ ਇੱਕ ਦਿਨ ਦੁਕਾਨ ਦਾ ਇੱਕ ਗਾਹਕ ਆਇਆ ਤਾਂ ਪੁੱਤ ਉਸ ਨੂੰ ਦੁਕਾਨ ਦਿਖਾਉਣ ਲਈ ਲੈ ਆਇਆ ਜਦੋਂ ਉਹਨਾਂ ਨੇ ਸ਼ਟਰ ਚੁੱਕਿਆ ਤਾਂ ਸਾਹਮਣੇ ਦਾ ਨਜ਼ਾਰਾ ਦੇਖ ਕੇ ਉਹਨਾਂ ਦੇ ਰੋਂਗਟੇ ਖੜੇ ਹੋ ਗਏ ਕਿਉਂਕਿ ਉੱਥੇ ਤਾਂ ਸੋ ਦੋਸਤੋ ਅੱਗੇ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਹਾਨੂੰ ਪਰਿਵਾਰਕ ਅਤੇ ਸਿੱਖਿਆ ਦੇਣ ਵਾਲੀਆਂ ਕਹਾਣੀਆਂ ਦੇਖਣਾ ਪਸੰਦ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੈ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਹਾਈਪ ਕਰਨਾ ਨਾ ਭੁੱਲਣਾ ਆਓ ਦੋਸਤੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਗੇ ਦੀ ਕਹਾਣੀ ਵਿਸਥਾਰ ਨਾਲ ਗੁਰਬਖਸ਼ ਸਿੰਘ ਖੁਸ਼ੀ-ਖੁਸ਼ੀ ਘਰ ਵਿੱਚ ਦਾਖਲ ਹੋ ਰਹੇ ਸਨ ਉਹਨਾਂ ਨੇ ਤੁਰੰਤ ਆਪਣੀ ਬਗਲ ਵਿੱਚ ਦੱਬਿਆ ਹੋਇਆ ਵੱਡਾ ਥੈਲਾ ਕੱਢਿਆ ਤੇ ਤੇਜ਼-ਤੇਜ਼ ਕਦਮ ਚੁੱਕਦੇ ਹੋਏ ਆਪਣੇ ਕਮਰੇ ਵੱਲ ਵੱਧ ਗਏ ਉਨਾਰੇ ਚਿਹਰੇ ਤੇ ਖੁਸ਼ੀ ਚਲਕ ਰਹੀ ਸੀ ਕੋਈ ਵੀ ਉਹਨਾਂ ਨੂੰ ਵੇਖਦਾ ਤਾਂ ਇੱਕ ਲੈਹਜ਼ੇ ਲਈ ਸੋਚ ਵਿੱਚ ਪੈ ਜਾਂਦਾ ਕਿ ਹਮੇਸ਼ਾ ਫਿਕਰ ਅਤੇ ਉਦਾਸੀ ਵਿੱਚ ਡੁੱਬੇ ਰਹਿਣ ਵਾਲੇ ਗੁਰਬਖਸ਼ ਸਿੰਘ ਦਾ ਚਿਹਰਾ ਅੱਜ ਫੁੱਲਾਂ ਵਾਂਗ ਕਿਵੇਂ ਖਿੜਿਆ ਹੋਇਆ ਹੈ ਆਖਿਰ ਇਦਾਂ ਦਾ ਕੀ ਹੋ ਗਿਆ ਕਿ ਗੁਰਬਖਸ਼ ਸਿੰਘ ਅੱਜ ਐਨੇ ਖੁਸ਼ ਦਿਸ ਰਹੇ ਹਨ ਇਹ ਖੁਸ਼ੀ ਗੁਰਬਖਸ਼ ਸਿੰਘ ਦੇ ਦੋਵੇਂ ਪੁੱਤਾਂ ਤੋਂ ਵੀ ਲੁਕੀ ਨਹੀਂ ਸੀ ਉਹ ਤਾਂ ਸ਼ਾਇਦ ਇਸੇ ਤਾਕ ਵਿੱਚ ਬੈਠੇ ਸਨ ਕਿ ਕਦੋਂ ਪਾਪਾ ਘਰ ਆਉਣ ਤੇ ਕਦੋਂ ਉਹਨਾਂ ਤੇ ਹੱਥ ਸਾਫ਼ ਕਰਨਾ ਗੁਰਬਖਸ਼ ਸਿੰਘ ਨੂੰ ਪਤਾ ਨਹੀਂ ਸੀ ਕਿ ਉਹਨਾਂ ਦੇ ਪੁੱਤ ਕੀ ਖਿਜੜੀ ਪਕਾ ਰਹੇ ਹਨ ਉਹ ਆਪਣੇ ਹੀ ਧਿਆਨ ਵਿੱਚ ਘਰ ਵਿੱਚ ਦਾਖਲ ਹੋਏ ਅਤੇ ਫਿਰ ਉਸ ਥੈਲੇ ਨੂੰ ਚੁੱਕ ਕੇ ਕਮਰੇ ਵਿੱਚ ਆਈ ਆਪਣੀ ਪਤਨੀ ਸਤਵੰਤ ਨੂੰ ਆਵਾਜ਼ਾਂ ਦੇਣ ਲੱਗੇ ਸਤਵੰਤ ਕੁੜੇ ਉਹ ਸਤਵੰਤ ਕੁੜੇ ਕਿੱਥੇ ਚਲੀ ਗਈ ਜਲਦੀ ਆ ਤੈਨੂੰ ਕੁਝ ਦਿਖਾਉਣਾ ਹੈ ਪਰ ਸਤਵੰਤ ਕੌਰ ਦੀ ਕੋਈ ਆਵਾਜ਼ ਨਹੀਂ ਆਈ ਉਹਨਾਂ ਦੇ ਹਿੱਸੇ ਵਿੱਚ ਦੋ ਕਮਰੇ ਸਨ ਬਾਕੀ ਸਾਰਾ ਘਰ ਤਾਂ ਵੰਡ ਵਿੱਚ ਜਾ ਚੁੱਕਾ ਸੀ ਦੋ ਪੁੱਤ ਸਨ ਦੋਵਾਂ ਨੇ ਹੀ ਪਿਓ ਦੀ ਜ਼ਿੰਦਗੀ ਵਿੱਚ ਆਪਣੇ ਹਿੱਸੇ ਵਖ-ਵਖ ਕਰ ਲਏ ਸਨ। ਐਨੇ ਵੱਡੇ ਖੁੱਲੇ ਘਰ ਵਿੱਚ ਹੁਣ ਇੱਕ ਕੰਧ ਨਿਕਲ ਚੁੱਕੀ ਸੀ। ਦੋਵੇਂ ਪੁੱਤਾਂ ਨੇ ਆਪਣੇ ਆਪਣੇ ਹਿੱਸੇ ਦਾ ਨਵਾਂ ਘਰ ਬਣਾ ਲਿਆ ਸੀ ਅਤੇ ਵਿਚਕਾਰ ਕੰਧਾਂ ਖੜੀਆਂ ਕਰ ਲਈਆਂ ਸਨ। ਮਾਂ ਤੇ ਪਿਓ ਲਈ ਦੋ ਕਮਰੇ ਛੱਡ ਦਿੱਤੇ ਗਏ ਸਨ। ਬਹੁਤ ਘੱਟ ਜਗ੍ਹਾ ਹੋਣ ਕਰਕੇ ਦੋਵਾਂ ਦਾ ਦਮ ਘੁੱਟਦਾ ਸੀ। ਉਹਨਾਂ ਦੇ ਮਕਾਨ ਪੁਰਾਣੇ, ਛੋਟੀ ਛੱਤ ਵਾਲੇ ਸਨ। ਜਦੋਂ ਕਿ ਪੁੱਤਾਂ ਨੇ ਨਵੇਂ ਤਰੀਕੇ ਦੇ ਘਰ ਬਣਾਏ ਸਨ। ਤੇ ਉੱਚੀਆਂ ਕੰਧਾਂ ਰੱਖੀਆਂ ਸਨ ਜਿਸ ਕਰਕੇ ਤਾਜ਼ਾ ਹਵਾ ਦਾ ਵੀ ਗੁਜ਼ਰ ਉਹਨਾਂ ਦੇ ਹਿੱਸੇ ਨਹੀਂ ਆਉਂਦਾ ਸੀ ਪਰ ਹੌਲੀ-ਹੌਲੀ ਇਹ ਸਭ ਉਹਨਾਂ ਨੂੰ ਆਦਤ ਬਣ ਗਈ ਸੀ ਗੁਰਬਖਸ਼ ਸਿੰਘ ਨੇ ਵੇਖਿਆ ਤਾਂ ਥੈਲਾ ਉੱਥੇ ਹੀ ਰੱਖ ਕੇ ਦੂਜੇ ਕਮਰੇ ਵਿੱਚ ਗਏ ਕੀ ਵੇਖਦੇ ਹਨ ਕਿ ਉਹਨਾਂ ਦੀ ਪਤਨੀ ਸਤਵੰਤ ਕੌਰ ਥੱਲੇ ਦਰੀ ਵਿਛਾ ਕੇ ਪਾਠ ਪੜ੍ਹ ਰਹੀ ਹੈ ਗੁਰਬਖਸ਼ ਸਿੰਘ ਸਮਝ ਗਏ ਤੇ ਉੱਥੋਂ ਹੀ ਆਵਾਜ਼ ਮਾਰੀ ਪਾਠ ਪੜ੍ਹ ਕੇ ਜਲਦੀ ਆਈ ਤੇਰੇ ਨਾਲ ਇੱਕ ਗੱਲ ਕਰਨੀ ਹੈ ਬਹੁਤ ਜ਼ਰੂਰੀ ਹੈ ਉਨਾ ਸਮਾਂ ਮੈਂ ਵੀ ਗੁਰਦੁਆਰੇ ਸਾਹਿਬ ਮੱਥਾ ਟੇਕ ਕੇ ਆਉਂਦਾ ਹਾਂ ਤੂੰ ਘਰ ਵਿੱਚ ਹੀ ਰਹੀਂ ਇਹ ਨਾ ਹੋਵੇ ਇੱਧਰ ਉੱਧਰ ਗਵਾਂਢ ਵਿੱਚ ਨਿਕਲ ਜਾਵੀਂ ਗੁਰਬਖਸ਼ ਸਿੰਘ ਵਾਪਸ ਮੁੜੇ ਤਾਂ ਥੈਲਾ ਚੁੱਕ ਕੇ ਆਪਣੇ ਪੁਰਾਣੇ ਸੰਦੂਕ ਵਿੱਚ ਰੱਖਿਆ ਅਤੇ ਫਿਰ ਉਸ ਕਮਰੇ ਨੂੰ ਬਾਹਰੋਂ ਕੁੰਡੀ ਲਗਾ ਕੇ ਗੁਰਦੁਆਰਾ ਸਾਹਿਬ ਚਲੇ ਗਏ ਗੁਰਦੁਆਰਾ ਸਾਹਿਬ ਜਦੋਂ ਮੱਥਾ ਟੇਕ ਕੇ ਉਹ ਵਾਪਸ ਕਰ ਆ ਰਹੇ ਸਨ ਉਹਨਾਂ ਨੇ ਵੇਖਿਆ ਕਿ ਉਹਨਾਂ ਦੇ ਦੋਵੇਂ ਪੁੱਤ ਉਹਨਾਂ ਦੇ ਘਰ ਤੋਂ ਬਾਹਰ ਨਿਕਲ ਰਹੇ ਸਨ ਪੁੱਤਾਂ ਨੂੰ ਘਰ ਤੋਂ ਨਿਕਲਦਾ ਦੇਖ ਕੇ ਗੁਰਬਖਸ਼ ਸਿੰਘ ਦੇ ਚਿਹਰੇ ਤੇ ਮੋੜ ਖੁਸ਼ੀ ਫੈਲ ਗਈ ਤੇਜ਼-ਤੇਜ਼ ਕਦਮ ਚੁੱਕਦੇ ਹੋਏ ਪੁੱਤਾਂ ਤੱਕ ਪਹੁੰਚੇ ਤੇ ਕਹਿਣ ਲੱਗੇ ਵਾਹ ਬਈ ਕਿੱਥੇ ਜਾ ਰਹੇ ਹੋ ਆਓ ਮੇਰੇ ਨਾਲ ਬੈਠੋ ਗੱਲਾਂ ਕਰੀਏ ਮੈਂ ਤਾਂ ਹੁਣੇ ਹੀ ਮੱਥਾ ਟੇਕ ਕੇ ਆਇਆ ਹਾਂ ਪਰ ਦੋਵੇਂ ਪੁੱਤ ਤੁਰੰਤ ਕਹਿਣ ਲੱਗੇ ਤੁਸੀਂ ਆਉਣ ਵਿੱਚ ਦੇਰ ਕਰ ਦਿੱਤੀ ਅਸੀਂ ਤਾਂ ਕਿੰਨੀ ਦੇਰ ਤੋਂ ਮੰਮੀ ਦੇ ਕੋਲ ਬੈਠੇ ਗੱਲਾਂ ਕਰ ਰਹੇ ਸੀ ਹੁਣ ਕੁਝ ਕੰਮ ਲਈ ਜਾਣਾ ਹੈ ਸੋ ਚੱਲਦੇ ਹਾਂ ਗੁਰਬਖਸ਼ ਸਿੰਘ ਨੇ ਵੀ ਕੁਝ ਨਾ ਕਿਹਾ ਆਖਿਰ ਜੇ ਪੁੱਤ ਸੱਚਮੁੱਚ ਚੰਗੇ ਹੁੰਦੇ ਤਾਂ ਬੁਢਾਪੇ ਵਿੱਚ ਮਾਪੇ ਨੂੰ ਛੱਡ ਕੇ ਘਰ ਵਿੱਚ ਕੰਦਾ ਹੀ ਨਾ ਬਣਾਉਂਦੇ। ਉਹਨਾਂ ਨੇ ਹਾਮੀ ਵਿੱਚ ਸਿਰ ਹਿਲਾ ਦਿੱਤਾ ਤੇ ਘਰ ਵਿੱਚ ਦਾਖਲ ਹੋ ਗਏ। ਉਹਨਾਂ ਨੇ ਨੋਟ ਕੀਤਾ ਸੀ ਕਿ ਪੁੱਤ ਕੁਝ ਘਬਰਾਏ ਹੋਏ ਲੱਗ ਰਹੇ ਸਨ ਜਿਵੇਂ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਚਿਹਰੇ ਦੇ ਕਈ ਰੰਗ ਆ ਕੇ ਬਦਲੇ ਹੋਣ ਪਰ ਉਹ ਜ਼ਿਆਦਾ ਧਿਆਨ ਨਾ ਦੇ ਸਕੇ। ਜਦੋਂ ਅੰਦਰ ਆਏ ਤਾਂ ਉਹਨਾਂ ਦੀ ਪਤਨੀ ਪਾਠ ਪੜ ਚੁੱਕੀ ਸੀ। ਉਹ ਕਹਿਣ ਲੱਗੀ ਕੀ ਗੱਲ ਹੈ? ਤੁਸੀਂ ਕਿਉਂ ਆਵਾਜ਼ਾਂ ਦੇ ਰਹੇ ਸੀ? ਗੁਰਬਖਸ਼ ਸਿੰਘ ਨੇ ਆਲੇ ਦੁਆਲੇ ਵੇਖਿਆ ਤੇ ਫਿਰ ਆਪਣੀ ਪਤਨੀ ਨੂੰ ਆਪਣੇ ਕੋਲ ਬਿਠਾ ਕੇ ਕਹਿਣ ਲੱਗੇ ਮੈਨੂੰ ਅੱਜ ਸਾਰੇ ਰਿਟਾਇਰਮੈਂਟ ਦੇ ਪੈਸੇ ਮਿਲ ਗਏ ਹਨ ਮੈਂ ਹੁਣੇ ਹੀ ਉਹ ਲੈ ਕੇ ਆਇਆ ਹਾਂ ਮੈਂ ਤਾਂ ਇਹ ਸੋਚ ਕੇ ਹੀ ਖੁਸ਼ ਹਾਂ ਕਿ ਹੁਣ ਸਾਨੂੰ ਪੁੱਤਾਂ ਦੇ ਮੋਹ ਨਹੀਂ ਦੇਖਣੇ ਪੈਣਗੇ ਅਸੀਂ ਦੋਵੇਂ ਆਪਣਾ ਗੁਜ਼ਾਰਾ ਕਰ ਲਵਾਂਗੇ ਦੋ ਦਿਨਾਂ ਦੀ ਤਾਂ ਜ਼ਿੰਦਗੀ ਬਚੀ ਹੈ ਸਕੂਨ ਨਾਲ گزار ਲਵਾਂਗੇ ਸਤਵੰਤ ਕੌਰ ਨੇ ਜਦੋਂ ਇਹ ਸੁਣਿਆ ਤਾਂ ਤੁਰੰਤ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗੀ ਆਖਿਰ ਇਨਾ ਪੈਸਿਆਂ ਲਈ ਉਹਨਾਂ ਨੇ ਬਹੁਤ ਭੱਜ ਦੌੜ ਕੀਤੀ ਸੀ ਅਤੇ ਹੁਣ ਜਾ ਕੇ ਇਹ ਪੈਸੇ ਮਿਲੇ ਸਨ। ਸਤਵੰਤ ਕੌਰ ਕਹਿਣ ਲੱਗੀ ਠੀਕ ਹੈ। ਇਹਨਾਂ ਪੈਸਿਆਂ ਨਾਲ ਕੋਈ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰ ਲਵਾਂਗੇ। ਪੁੱਤਾਂ ਤੋਂ ਤਾਂ ਜ਼ਰਾ ਵੀ ਉਮੀਦ ਨਹੀਂ ਕਿ ਉਹ ਸਾਡਾ ਖਰਚਾ ਚੁੱਕ ਸਕਣ। ਇਹ ਗੱਲ ਸਤਵੰਤ ਕੌਰ ਨੇ ਲੰਬਾ ਸਾਹ ਲੈਂਦੇ ਹੋਏ ਕਹੀ ਸੀ। ਪਰ ਇਸ ਗੱਲ ਤੋਂ ਬੇਖਬਰ ਕਿ ਉਹਨਾਂ ਦੇ ਸਾਰੇ ਸੁਪਨੇ ਅਧੂਰੇ ਹੀ ਰਹਿ ਜਾਣੇ ਹਨ। ਗੁਰਬਖਸ਼ ਸਿੰਘ ਨੇ ਜਿਵੇਂ ਹੀ ਸੰਦੂਕ ਖੋਲ੍ਹਿਆ ਤੇ ਥੈਲਾ ਕੱਢਣਾ ਚਾਹਿਆ ਉਹ ਹੈਰਾਨ ਰਹਿ ਗਏ। ਸندوق ਵਿੱਚ ਥੈਲਾ ਸੀ ਹੀ ਨਹੀਂ ਉਹਨਾਂ ਨੇ ਸਾਰੇ ਕੱਪੜੇ ਬਾਹਰ ਸੁੱਟ ਦਿੱਤੇ ਹਰ ਚੀਜ਼ ਉਲਟਪੁਲਟ ਕਰ ਦਿੱਤੀ ਪਰ ਪੈਸਿਆਂ ਵਾਲਾ ਥੈਲਾ ਕਿਤੇ ਵੀ ਨਹੀਂ ਮਿਲਿਆ ਗੁਰਬਖਸ਼ ਸਿੰਘ ਕਹਿਣ ਲੱਗੇ ਸਤਵੰਤ ਕੁੜੇ ਮੈਂ ਇਹ ਥੈਲਾ ਇਸ ਸੰਦੂਕ ਵਿੱਚ ਹੀ ਰੱਖਿਆ ਸੀ ਆਖਿਰ ਕਿੱਥੇ ਗਿਆ ਸਤਵੰਤ ਕੌਰ ਵੀ ਪਰੇਸ਼ਾਨ ਹੋ ਗਈ ਤੁਰੰਤ ਦੋਵੇਂ ਪਤੀ ਪਤਨੀ ਪੈਸੇ ਲੱਭਣ ਲੱਗ ਪਏ ਸਤਵੰਤ ਕੌਰ ਕਹਿਣ ਲੱਗੀ ਹੋ ਸਕਦਾ ਹੈ ਤੁਸੀਂ ਕਿਤੇ ਹੋਰ ਰੱਖੇ ਹੋਣ ਅਤੇ ਹੁਣ ਯਾਦ ਨਾ ਆ ਰਿਹਾ ਹੋਵੇ ਪਰ ਗੁਰਬਖਸ਼ ਸਿੰਘ ਕਹਿਣ ਲੱਗੇ ਮੇਰੀ ਯਾਦ ਆਸਤ ਬਿਲਕੁਲ ਠੀਕ ਹੈ ਮੈਂ ਇਹ ਥੈਲਾ ਇਸ ਸੰਦੂਕ ਵਿੱਚ ਰੱਖਿਆ ਸੀ ਅਤੇ ਫਿਰ ਗੁਰਦੁਆਰੇ ਸਹਿਬ ਮੱਥਾ ਟੇਕਣ ਚਲਾ ਗਿਆ ਸੀ ਪਰ ਹੁਣ ਤਾਂ 1 ਰੁਪਿਆ ਵੀ ਨਹੀਂ ਹੈ ਦਿਮਾਗ ਤੇ ਜ਼ੋਰ ਪਾਉਂਦੇ ਹੋਏ ਗੁਰਬਖਸ਼ ਸਿੰਘ ਦੇ ਕੰਨਾਂ ਵਿੱਚ ਘੰਟੀਆਂ ਵੱਜਣ ਲੱਗੀਆਂ ਉਹ ਤੁਰੰਤ ਸਤਵੰਤ ਕੌਰ ਨੂੰ ਕਹਿਣ ਲੱਗੇ ਹੁਣੇ-ਹੁਣੇ ਜਿਸ ਕਾਰਨ ਤੇ ਬਲਕਾਰ ਆਏ ਸਨ ਕਿਤੇ ਉਹਨਾਂ ਨੇ ਤਾਂ ਇਹ ਪੈਸੇ ਨਹੀਂ ਚੁੱਕ ਲਏ ਸਤਵੰਤ ਕੌਰ ਨੇ ਇਹ ਸੁਣ ਕੇ ਤੁਰੰਤ ਝੜਕ ਦਿੱਤਾ ਤੁਸੀਂ ਇਹ ਕਿਹੜੀਆਂ ਗੱਲਾਂ ਕਰ ਰਹੇ ਹੋ ਭਲਾ ਉਹ ਇਦਾਂ ਕਿਵੇਂ ਕਰ ਸਕਦੇ ਹਨ ਗੁਰਬਖਸ਼ ਸਿੰਘ ਕਹਿਣ ਲੱਗੇ ਜਦੋਂ ਉਹ ਘਰ ਵਿੱਚ ਆਏ ਸਨ ਤਾਂ ਤੁਸੀਂ ਇਸ ਕਮਰੇ ਵਿੱਚ ਸੀ ਸਤਵੰਤਕੌਰ ਕਹਿਣ ਲੱਗੇ ਨਹੀਂ ਮੈਂ ਤਾਂ ਪਾਠ ਕਰ ਰਹੀ ਸੀ ਤੁਹਾਡੇ ਆਉਣ ਤੋਂ 2-3 ਮਿੰਟ ਪਹਿਲਾਂ ਹੀ ਮੈਂ ਪਾਠ ਪੂਰਾ ਕੀਤਾ ਸੀ ਜਦੋਂ ਮੈਂ ਆਈ ਤਾਂ ਉਹ ਦੋਵੇਂ ਕਮਰੇ ਵਿੱਚ ਬੈਠੇ ਸਨ ਮੈਨੂੰ ਵੇਖ ਕੇ ਹੈਰਾਨ ਹੋ ਗਏ ਤੇ ਕਹਿਣ ਲੱਗੇ ਕਿ ਉਦਾਂ ਹੀ ਤੁਹਾਨੂੰ ਮਿਲਣ ਆਏ ਸੀ ਖੜੇ-ਖੜੇ ਹੀ ਮੇਰੇ ਨਾਲ ਗੱਲਬਾਤ ਕੀਤੀ ਹਾਲ-ਚਾਲ ਪੁੱਛਿਆ ਤੇ ਵਾਪਸ ਚਲੇ ਗਏ ਗੁਰਬਖਸ਼ ਸਿੰਘ ਦਾ ਦਿਮਾਗ ਸੁੰਨ ਹੋ ਗਿਆ ਉਹ ਸਿਰ ਫੜ ਕੇ ਬੈਠ ਗਏ ਹੋਵੇ ਨਾ ਹੋਵੇ ਇਹ ਕਾਰ ਸਥਾਨੀ ਉਹਨਾਂ ਦੇ ਪੁੱਤਾਂ ਨੇ ਹੀ ਕੀਤੀ ਸੀ ਗੁਰਬਖਸ਼ ਸਿੰਘ ਤੁਰੰਤ ਉੱਠੇ ਤੇ ਆਪਣੇ ਪੁੱਤ ਦੇ ਘਰ ਚਲੇ ਗਏ ਖੁਸ਼ਕਿਸਮਤੀ ਨਾਲ ਉਹਨਾਂ ਦੇ ਘਰ ਦਾ ਦਰਵਾਜ਼ਾ ਖੁੱਲ੍ਹਾ ਹੋਇਆ ਸੀ ਜਿਵੇਂ ਹੀ ਦਰਵਾਜ਼ਾ ਖੋਲ੍ਹ ਕੇ ਅੰਦਰ ਦਾਖਲ ਹੋਏ ਤਾਂ ਅੰਦਰ ਦਾ ਮੰਜ਼ਰ ਦੇਖ ਕੇ ਚੌਂਕ ਉੱਠੇ ਦੋਵੇਂ ਪੁੱਤ ਕਮਰੇ ਵਿੱਚ ਬੈਠੇ ਉਸੇ ਸਫੇਦ ਥੈਲੇ ਤੋਂ ਪੈਸੇ ਕੱਢ ਕੇ ਗਿਣ ਰਹੇ ਸਨ ਅਤੇ ਹੱਸ ਰਹੇ ਸਨ ਵੱਡਾ ਪੁੱਤਰ ਬਲਕਾਰ ਕਹਿ ਰਿਹਾ ਸੀ ਦੇਖ ਮੈਂ ਵੱਡਾ ਹਾਂ ਇਸ ਲਈ 1 ਲੱਖ ਤਾਂ ਮੈਂ ਆਪ ਰੱਖਾਂਗਾ ਛੋਟਾ ਕਹਿ ਰਿਹਾ ਸੀ ਪਾਪਾ ਲਈ ਤਾਂ ਦੋਵੇਂ ਪੁੱਤ ਬਰਾਬਰ ਹਨ ਇਸ 1 ਲੱਖ ਦੇ ਵੀ 50-50 ਹਜ਼ਾਰ ਹੋਣੇ ਚਾਹੀਦੇ ਹਨ ਗੁਰਬਖਸ਼ ਸਿੰਘ ਨੇ ਜਦੋਂ ਇਹ ਮੰਜ਼ਰ ਦੇਖਿਆ ਤਾਂ ਉਹਨਾਂ ਨੂੰ ਬਹੁਤ ਸਦਮਾ ਪਹੁੰਚਿਆ ਪੁੱਤਾਂ ਨੇ ਪਿਓ ਨੂੰ ਖੜਾ ਦੇਖਿਆ ਤਾਂ ਹੜਬੜਾ ਕੇ ਖੜੇ ਹੋ ਗਏ ਗੁਰਬਖਸ਼ ਸਿੰਘ ਗੁੱਸੇ ਨਾਲ ਅੱਗੇ ਵਧੇ ਤੇ ਕਹਿਣ ਲੱਗੇ ਕਿਸ ਦੀ ਇਜਾਜ਼ਤ ਨਾਲ ਤੁਸੀਂ ਇਹ ਪੈਸੇ ਇੱਥੇ ਲਿਆਏ ਹੋ ਆਖਰ ਕਿਸ ਨੇ ਤੁਹਾਨੂੰ ਇਹ ਹੱਕ ਦਿੱਤਾ ਕਿ ਇਹ ਪੈਸੇ ਚੁੱਕ ਲਵੋ ਦੋਵੇਂ ਪੁੱਤ ਪਹਿਲਾਂ ਤਾਂ ਬੁਖਲਾ ਗਏ ਫਿਰ ਕਹਿਣ ਲੱਗੇ ਇਹ ਸਾਡੇ ਪੈਸੇ ਹਨ ਇਸ ਲਈ ਅਸੀਂ ਲੈ ਲਏ ਇਸ ਵਿੱਚ ਤੁਹਾਨੂੰ ਕੀ ਪਰੇਸ਼ਾਨੀ ਹੈ ਗੁਰਬਖਸ਼ ਸਿੰਘ ਗੁੱਸੇ ਨਾਲ ਅੱਗੇ ਵਧੇ ਤੇ ਆਪਣੇ ਪੈਸੇ ਚੁੱਕਣ ਲੱਗੇ ਮੇਰੀ ਮਿਹਨਤ ਦੀ ਕਮਾਈ ਹੈ ਆਪਣਾ ਸਭ ਕੁਝ ਤੁਹਾਡੇ ਉੱਤੇ ਲਟਾ ਚੁੱਕਾ ਹਾਂ ਪਰ ਹੁਣ ਇਹ ਪੈਸੇ ਬਿਲਕੁਲ ਨਹੀਂ ਦੇਵਾਂਗਾ ਇਹ ਤੇ ਸਿਰਫ ਮੇਰਾ ਤੇ ਮੇਰੀ ਪਤਨੀ ਦਾ ਹੱਕ ਹੈ ਪਰ ਦੋਵੇਂ ਪੁੱਤਾਂ ਨੇ ਤੁਰੰਤ ਪਿਓ ਨੂੰ ਧੱਕਾ ਦੇ ਦਿੱਤਾ ਤੇ ਕਹਿਣ ਲੱਗੇ ਖਬਰਦਾਰ ਜੇ ਇਹਨਾਂ ਪੈਸਿਆਂ ਨੂੰ ਹੱਥ ਵੀ ਲਾਇਆ ਤਾਂ ਇਹ ਪੈਸੇ ਸਾਡੇ ਹਨ ਸਾਨੂੰ ਲੋੜ ਹੈ ਅਸੀਂ ਤੁਹਾਨੂੰ ਨਹੀਂ ਦੇਵਾਂਗੇ ਆਖਿਰ ਇੰਨੇ ਦਿਨਾਂ ਤੋਂ ਅਸੀਂ ਹੀ ਤੁਹਾਡਾ ਖਰਚਾ ਚੁੱਕਦੇ ਆ ਰਹੇ ਹਾਂ ਉਹਨਾਂ ਨੇ ਧੱਕੇ ਮਾਰ ਕੇ ਪਿਓ ਨੂੰ ਆਪਣੇ ਘਰ ਤੋਂ ਕੱਢ ਦਿੱਤਾ ਗੁਰਬਖਸ਼ ਸਿੰਘ ਹਰਾਨੀ ਨਾਲ ਆਪਣੇ ਬੱਚਿਆਂ ਦਾ ਮੂੰਹ ਵੇਖਦੇ ਰਹਿ ਗਏ ਅਤੇ ਉਹ ਕਹਿਣ ਲੱਗੇ ਲਾਹਨਤ ਹੈ ਤੁਹਾਡੇ ਵਰਗੀ ਔਲਾਦ ਤੇ ਕੀ ਕੁਝ ਨਹੀਂ ਦਿੱਤਾ ਮੈਂ ਤੁਹਾਨੂੰ ਤੁਸੀਂ ਇਸ ਉਮਰ ਵਿੱਚ ਆ ਕੇ ਮੇਰੇ ਨਾਲ ਇਹ ਸਭ ਕਰ ਰਹੇ ਹੋ ਸ਼ਰਮ ਨਹੀਂ ਆਉਂਦੀ ਫੌਰਨ ਵੱਡਾ ਪੁੱਤ ਬਲਕਾਰ ਕਹਿਣ ਲੱਗਿਆ ਪਾਪਾ ਸਾਰੀ ਦੁਨੀਆ ਹੀ ਆਪਣੀ ਔਲਾਦ ਦਾ ਖਰਚਾ ਚੁਕਦੀ ਹੈ ਪਾਲਦੀ ਪੋਸਦੀ ਹੈ ਤਾਂ ਤੁਸੀਂ ਕੋਈ ਵੱਡਾ ਕੰਮ ਨਹੀਂ ਕੀਤਾ ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ ਕਿ ਤੁਹਾਡੇ ਪੁੱਤ ਇਨ੍ਹਾਂ ਪੈਸਿਆਂ ਨਾਲ ਕਾਰੋਬਾਰ ਕਰਨਗੇ ਪਰ ਤੁਸੀਂ ਫਿਰ ਵੀ ਪੈਸੇ ਲੈਣ ਆ ਗਏ ਪੁੱਤਾਂ ਦੀ ਬੇਅਦਬੀ ਵੇਖ ਕੇ ਗੁਰਬਖਸ਼ ਸਿੰਘ ਦੀਆਂ ਅੱਖਾਂ ਖੁੱਲ ਗਈਆਂ ਉਹ ਕਹਿਣ ਲੱਗੇ ਨਾ ਜਾਣੇ ਸਾਡੀ ਪਰਵਰਿਸ਼ ਵਿੱਚ ਕਿਹੜੀ ਘਾਟ ਰਹਿ ਗਈ ਸੀ ਜੋ ਤੁਹਾਡੇ ਵਰਗੇ ਪੁੱਤ ਸਾਡੇ ਹਿੱਸੇ ਆਏ ਗੁਰਬਖਸ਼ ਸਿੰਘ ਖਾਲੀ ਹੱਥ ਆਪਣੇ ਘਰ ਵਾਪਸ ਆ ਗਏ ਪਤਨੀ ਨੇ ਉਹਨਾਂ ਦੀ ਹਾਲਤ ਵੇਖੀ ਤਾਂ ਸਮਝ ਗਈ ਕਿ ਇੱਕ ਵਾਰੀ ਫਿਰ ਪੁੱਤਾਂ ਨੇ ਪਿਓ ਨੂੰ ਜ਼ਲੀਲ ਕਰਕੇ ਘਰੋਂ ਕੱਢ ਦਿੱਤਾ ਹੈ ਸਤਵੰਤ ਕੌਰ ਦੀਆਂ ਅੱਖਾਂ ਤੋਂ ਵੀ ਹੰਝੂ ਵਗ ਪਏ ਤੇ ਉਸ ਨੇ ਇੱਕ ਠੰਡਾ ਸਾਹ ਭਰ ਕੇ ਸੱਜੇ ਪਾਸੇ ਬਣੇ ਉਸ ਮਕਾਨ ਵੱਲ ਵੇਖਿਆ ਜੋ ਉਹਨਾਂ ਦੇ ਦੋਵੇਂ ਪੁੱਤਾਂ ਦਾ ਸੀ ਜਿੱਥੇ ਉਹ ਆਪਣੀਆਂ ਪਤਨੀਆਂ ਤੇ ਬੱਚਿਆਂ ਨਾਲ ਹੱਸ ਖੇਡ ਕੇ ਜ਼ਿੰਦਗੀ ਬਿਤਾ ਰਹੇ ਸਨ। ਦੋਵੇਂ ਪੁੱਤ ਕਹਿੰਦੇ ਸਨ ਕਿ ਉਹ ਇਹਨਾਂ ਪੈਸਿਆਂ ਨਾਲ ਨਵਾਂ ਕਾਰੋਬਾਰ ਸ਼ੁਰੂ ਕਰਨਗੇ। ਪਰ ਉਹਨਾਂ ਨੇ ਐਨੀ ਉਧਾਰੀ ਚੁੱਕੀ ਹੋਈ ਸੀ ਕਿ ਅੱਧੇ ਤੋਂ ਵੱਧ ਪੈਸੇ ਤਾਂ ਕਰਜ਼ੇ ਚੁਕਾਉਣ ਵਿੱਚ ਹੀ ਲੱਗ ਚੁੱਕੇ ਸਨ। ਗੁਰਬਖਸ਼ ਸਿੰਘ ਇਸ ਗੱਲ ਨੂੰ ਦਿਲ ਵਿੱਚ ਲੈ ਕੇ ਮੰਝੇ ਤੇ ਹੀ ਪੈ ਗਏ। ਸਤਵੰਤ ਕੌਰ ਉਹਨਾਂ ਨੂੰ ਕਹਿਣ ਲੱਗੀ ਜੇ ਇਦਾਂ ਹੀ ਸੋਚਦੇ ਰਹੋਗੇ ਤਾਂ ਮਰੀਜ਼ ਬਣ ਜਾਓਗੇ। ਮੇਰਾ ਵੀ ਤਾਂ ਸੋਚੋ। ਆਖਿਰ ਮੇਰਾ ਇਸ ਦੁਨੀਆ ਵਿੱਚ ਤੁਹਾਡੇ ਸਿਵਾਏ ਹੋਰ ਹੈ ਹੀ ਕੌਣ ਦੋ ਬੱਚੇ ਪੈਦਾ ਕੀਤੇ ਮੁਸ਼ਕਲ ਵੇਲੇ ਵਿੱਚ ਉਹਨਾਂ ਨੂੰ ਕਦੇ ਤੱਤੀ ਹਵਾ ਦਾ ਬੁੱਲਾ ਤੱਕ ਨਹੀਂ ਲੱਗਣ ਦਿੱਤਾ ਉਹਨਾਂ ਨੂੰ ਹਰ ਐਸ਼ੋ ਆਰਾਮ ਦਿੱਤਾ ਆਪ ਭੁੱਖੇ ਰਹੇ ਪਰ ਬੱਚਿਆਂ ਨੂੰ ਕਦੇ ਭੁੱਖਾ ਨਹੀਂ ਸੌਣ ਦਿੱਤਾ ਇਹੀ ਸੋਚਦੇ ਰਹੇ ਕਿ ਬੱਚਿਆਂ ਨੂੰ ਪੜਾ ਲਿਖਾ ਕੇ ਵੱਡੇ ਅਫਸਰ ਬਣਾਵਾਂਗੇ ਤਾਂ ਘਰ ਦੀ ਗਰੀਬੀ ਦੂਰ ਹੋ ਜਾਵੇਗੀ ਪਰ ਅੱਜ ਵੇਖੋ ਕੀ ਹੋ ਗਿਆ ਹੈ ਅਸੀਂ ਦੋਵੇਂ ਇਕੱਲੇ ਰਹਿ ਗਏ ਹਾਂ ਪਰਾਏ ਕਰਦੀਆਂ ਆਈਆਂ ਧੀਆਂ ਨੇ ਸਾਡੇ ਪੁੱਤਾਂ ਨੂੰ ਸਾਡੇ ਤੋਂ ਦੂਰ ਕਰ ਦਿੱਤਾ ਹੈ। ਰਿਟਾਇਰਮੈਂਟ ਫੰਡ ਮਿਲਣ ਤੋਂ ਬਾਅਦ ਜੋ ਪਹਿਲਾਂ ਬੱਚੇ ਥੋੜਾ ਬਹੁਤ ਮਾਪੇ-ਬਾਪ ਨੂੰ ਖਰਚਾ ਦੇ ਦਿੰਦੇ ਸਨ, ਹੁਣ ਉਹ ਵੀ ਦੇਣਾ ਬੰਦ ਕਰ ਦਿੱਤਾ ਸੀ। ਜਦੋਂ ਘਰ ਦਾ ਸਾਰਾ ਰਾਸ਼ਨ ਖਤਮ ਹੋ ਗਿਆ ਤਾਂ ਸਤਵੰਤ ਕੌਰ ਇੱਕ ਦਿਨ ਆਪਣੇ ਵੱਡੇ ਪੁੱਤ ਦੇ ਘਰ ਗਈ। ਉੱਥੇ ਵੇਖਿਆ ਕਿ ਉਸ ਦੀ ਨੂੰਹ ਨੇ ਬਹੁਤ ਸਾਰੇ ਫਲ ਕੱਟ ਕੇ ਰੱਖੇ ਹੋਏ ਸਨ। ਖੁਦ ਵੀ ਖਾ ਰਹੀ ਸੀ ਤੇ ਆਪਣੇ ਬੱਚਿਆਂ ਨੂੰ ਵੀ ਖਵਾ ਰਹੀ ਸੀ। ਬਚਿਆ ਹੋਇਆ ਫਲ ਨੌਕਰਾਨੀ ਨੂੰ ਦੇ ਕੇ ਕਹਿ ਰਹੀ ਸੀ ਏ ਲੈ ਘਰ ਲੈ ਜਾ ਬੱਚਿਆਂ ਨੂੰ ਦੇ ਦੇਣਾ ਸਤਵੰਤ ਕੌਰ ਨੇ ਇਹ ਮੰਜ਼ਰ ਵੇਖਿਆ ਤਾਂ ਇੱਕ ਲੰਮਾ ਸਾਹ ਭਰ ਕੇ ਚੁੱਪ ਰਹਿ ਗਈ ਉਸ ਨੂੰ ਫਲ ਖਾਦੇ ਹੋਏ ਮੁੱਦਤਾ ਹੋ ਗਈਆਂ ਸਨ ਉਹ ਨੂੰਹ ਦੇ ਕੋਲ ਆਈ ਤਾਂ ਪੁੱਤ ਵੀ ਉੱਥੇ ਆ ਗਿਆ ਸਤਵੰਤ ਕੌਰ ਕਹਿਣ ਲੱਗੀ ਸਾਡੇ ਘਰ ਦਾ ਰਾਸ਼ਨ ਖਤਮ ਹੋ ਗਿਆ ਹੈ ਇਸ ਮਹੀਨੇ ਤੁਸੀਂ ਪੈਸੇ ਵੀ ਨਹੀਂ ਦਿੱਤੇ ਜੇ ਰਾਸ਼ਨ ਨਹੀਂ ਪਾਉਣਾ ਤਾਂ ਪੈਸੇ ਹੀ ਦੇ ਦਿਓ ਘੱਟੋ ਘੱਟ ਮੈਂ ਰਾਸ਼ਨ ਤਾਂ ਮੰਗਵਾ ਲਵਾਂ ਪਰ ਵੱਡਾ ਪੁੱਤ ਫੌਰਨ ਬੋਲ ਪਿਆ ਇਸ ਮਹੀਨੇ ਕੁਝ ਖਾਸ ਆਮਦਨ ਨਹੀਂ ਹੋਈ ਪਾਪਾ ਕੋਲ ਪੈਸੇ ਹੋਣਗੇ ਉਹਨਾਂ ਤੋਂ ਖਰਚਾ ਚਲਾ ਲਓ ਸਤਵੰਤ ਕੌਰ ਨੇ ਕਿਹਾ ਇਹਨਾਂ ਦੀ ਪੈਨਸ਼ਨ ਆਉਣ ਵਿੱਚ ਅਜੇ ਕੁਝ ਸਮਾਂ ਲੱਗੇਗਾ ਤੁਸੀਂ ਤਾਂ ਇੰਨਾ ਕਮਾਉਂਦੇ ਹੋ ਕੀ ਸਾਨੂੰ ਰੋਸ਼ਨ ਵੀ ਨਹੀਂ ਦੇ ਸਕਦੇ ਵੱਡਾ ਪੁੱਤ ਗੁੱਸੇ ਨਾਲ ਕਹਿਣ ਲੱਗਾ ਮਾਂ ਇੱਕ ਵਾਰ ਕਹਿ ਦਿੱਤਾ ਨਾ ਕਿ ਮੇਰੇ ਕੋਲ ਪੈਸੇ ਨਹੀਂ ਤਾਂ ਨਹੀਂ ਹਨ ਮੈਂ ਆਪਣੇ ਬਾਲ ਬੱਚਿਆਂ ਤੇ ਘਰ ਵਾਲੀ ਦੇ ਖਰਚੇ ਪੂਰੇ ਕਰਾਂ ਜਾਂ ਤੁਹਾਡਾ ਵੀ ਖਰਚ ਚੁਕਾਵਾਂ ਸਤਵੰਤ ਕੌਰ ਦੀ ਬਹੁਤ ਬੇਇੱਜ਼ਤੀ ਹੋਈ ਉਹ ਅੱਖਾਂ ਵਿੱਚੋਂ ਹੰਝੂ ਪੂੰਝਦੀ ਹੋਈ ਘਰ ਵਾਪਸ ਆ ਗਈ ਆਰਾ ਕੇ ਜਦੋਂ ਉਸਨੇ ਗੁਰਬਖਸ਼ ਸਿੰਘ ਨੂੰ ਇਹ ਗੱਲ ਦੱਸੀ ਤਾਂ ਉਹ ਵੀ ਇੱਕ ਠੰਡਾ ਸਾਹ ਭਰ ਕੇ ਰਹਿ ਗਏ ਫਿਰ ਉਹ ਸਤਵੰਤ ਕੌਰ ਨੂੰ ਕਹਿਣ ਲੱਗੇ ਕਿਉਂ ਨਾ ਅਸੀਂ ਇਸ ਮਹੱਲੇ ਵਿੱਚ ਛੋਟੀ ਜਿਹੀ ਦੁਕਾਨ ਖੋਲ ਲਈਏ ਰੋਜ਼ਮਰਾਂ ਦੀਆਂ ਲੜਿੰਦੀਆਂ ਚੀਜ਼ਾਂ ਰੱਖਾਂਗੇ ਵਧੀਆ ਕਮਾਈ ਹੋ ਜਾਵੇਗੀ ਦੋ ਵੇਰੇ ਦੇ ਖਾਣੇ ਦੇ ਪੈਸੇ ਬਣ ਜਾਣਗੇ ਤੇ ਸਾਡੇ ਵਰਗੇ ਬੁੱਢਿਆਂ ਲਈ ਇਹ ਬਹੁਤ ਇਹੀ ਬਹੁਤ ਹੈ ਸਤਵੰਤ ਕੌਰ ਸੋਚ ਵਿੱਚ ਪੈ ਗਈ ਤੇ ਫਿਰ ਕਹਿਣ ਲੱਗੀ ਪੈਸਿਆਂ ਦੀ ਫਿਕਰ ਨਾ ਕਰੋ ਮੇਰੀਆਂ ਚੂੜੀਆਂ ਤੇ ਵਾਲੀਆਂ ਪਈਆਂ ਹਨ ਤੁਸੀਂ ਉਹ ਵੇਚ ਕੇ ਦੁਕਾਨ ਸ਼ੁਰੂ ਕਰੋ ਗੁਰਬਖਸ਼ ਸਿੰਘ ਨੇ ਕਿਹਾ ਨਹੀਂ ਨਹੀਂ ਮੈਂ ਕਰਜ਼ਾ ਲੈ ਲਵਾਂਗਾ ਪਰ ਤੇਰੀਆਂ ਸੋਨੇ ਦੀਆਂ ਵਾਲੀਆਂ ਤੇ ਚੂੜੀਆਂ ਹਰਗिज ਨਹੀਂ ਵੇਚਾਂਗਾ ਪਰ ਸਤਵੰਤ ਕੌਰ ਨੇ ਉਹ ਵਾਲੀਆਂ ਤੇ ਸੋਨੇ ਦੀਆਂ ਚੂੜੀਆਂ ਲਿਆ ਕੇ ਗੁਰਬਖਸ਼ ਸਿੰਘ ਦੇ ਹੱਥਾਂ ਤੇ ਰੱਖ ਦਿੱਤੀਆਂ ਤੇ ਕਹਿਣ ਲੱਗੀ ਮੈਂ ਹੁਣ ਬੁੱਢੀ ਹੋ ਗਈ ਹਾਂ ਪੁੱਤ ਨੂੰ ਆਪਣੇ ਘਰਾਂ ਵਾਲੇ ਹੋ ਗਏ ਹਨ ਮੈਨੂੰ ਇਹਨਾਂ ਚੀਜ਼ਾਂ ਦੀ ਕੀ ਲੋੜ ਹੈ ਗੁਰਬਖਸ਼ ਸਿੰਘ ਪਹਿਲਾਂ ਤਾਂ ਮਨਾਂ ਕਰਦੇ ਰਹੇ ਪਰ ਫਿਰ ਆਪਣੀ ਪਤਨੀ ਦੀ ਗੱਲ ਮੰਨ ਕੇ ਉਹ ਚੀਜ਼ਾਂ ਵੇਚ ਕੇ ਆਪਣੇ ਮਹੱਲੇ ਵਿੱਚ ਇੱਕ ਦੁਕਾਨ ਖੋਲ ਲਈ ਅਤੇ ਉੱਥੇ ਚੀਜ਼ਾਂ ਵੇਚਣ ਲੱਗ ਪਏ। ਮਹੱਲੇ ਵਿੱਚ ਗੁਰਬਖਸ਼ ਸਿੰਘ ਦੀ ਬੜੀ ਇੱਜ਼ਤ ਸੀ। ਸਭ ਉਹਨਾਂ ਦੀ ਬਹੁਤ ਕਦਰ ਕਰਦੇ ਸਨ। ਜਦੋਂ ਖ਼ਬਰ ਮਿਲੀ ਕਿ ਗੁਰਬਖਸ਼ ਸਿੰਘ ਨੇ ਮਹੱਲੇ ਵਿੱਚ ਦੁਕਾਨ ਖੋਲੀ ਹੈ ਤਾਂ ਲੋਕ ਇਹਨਾਂ ਤੋਂ ਹੀ ਸਮਾਨ ਲੈਣ ਲੱਗ ਪਏ। ਇਸ ਤਰ੍ਹਾਂ ਉਹਨਾਂ ਦੀ ਆਮਦਨ ਵੀ ਚੰਗੀ ਹੋਣ ਲੱਗੀ ਤੇ ਉਹ ਆਪਣੀ ਘਰਵਾਲੀ ਨਾਲ ਚੰਗਾ ਗੁਜ਼ਾਰਾ ਕਰਨ ਲੱਗ ਪਏ। ਘਰਵਾਲੀ ਵੀ ਬਹੁਤ ਖੁਸ਼ ਸੀ। ਗੁਰਬਖਸ਼ ਸਿੰਘ ਕਹਿਣ ਲੱਗੇ ਜੇ ਮੇਰੀ ਚੰਗੀ ਕਮਾਈ ਹੋਈ ਤਾਂ ਸਾਲ ਦੇ ਅੰਦਰ ਅੰਦਰ ਹੀ ਮੈਂ ਤੈਨੂੰ ਪੈਸੇ ਜੋੜ ਕੇ ਫਿਰ ਤੋਂ ਵਾਲੀਆਂ ਤੇ ਚੂੜੀਆਂ ਬਣਵਾ ਕੇ ਦੇਵਾਂਗਾ ਉੱਥੇ ਹੀ ਜਦੋਂ ਪੁੱਤਾਂ ਨੂੰ ਪਤਾ ਲੱਗਾ ਕਿ ਸਾਡੇ ਪਿਓ ਨੇ ਕਾਰੋਬਾਰ ਸ਼ੁਰੂ ਕਰ ਲਿਆ ਹੈ ਅਤੇ ਪੈਸੇ ਵੀ ਚੰਗੇ ਕਮਾ ਰਿਆ ਹੈ ਤਾਂ ਉਹਨਾਂ ਦੇ ਮੱਥੇ ਤੇ ਤਿਉੜੀਆਂ ਪੈ ਗਈਆਂ ਉਹ ਆਪਣੇ ਪਿਓ ਨਾਲ ਜਲਨ ਕਰਨ ਲੱਗ ਪਏ ਲਾਲਚੀ ਤੇ ਜਾਹਲ ਤਾਂ ਉਹ ਸਨ ਹੀ ਅੱਜ ਤੱਕ ਕੋਈ ਕੰਮ ਨਾ ਕਰ ਸਕੇ ਜੋ ਵੀ ਕਾਰੋਬਾਰ ਪਿਓ ਨੇ ਲਗਾਇਆ 2-3 ਮਹੀਨੇ ਬਾਅਦ ਛੱਡ ਦਿੰਦੇ ਸਨ ਅਤੇ ਇਸੇ ਤਰ੍ਹਾਂ ਅੱਜ ਤੱਕ ਪਿਆਉ ਦੇ ਪੈਸਿਆਂ ਤੇ ਹੀ ਐਸ਼ ਕਰਦੇ ਆ ਰਹੇ ਸਨ ਜਦੋਂ ਉਹਨਾਂ ਦੀ ਵਿਆਹ ਦੀ ਉਮਰ ਆਈ ਤਾਂ ਦੋਵੇਂ ਭਰਾਵਾਂ ਨੇ ਗੁਰਬਖਸ਼ ਸਿੰਘ ਨੂੰ ਕਿਹਾ ਸੀ ਕਿ ਸਾਨੂੰ ਵੱਖ-ਵੱਖ ਘਰ ਬਣਾ ਦੇਵੋ ਅਸੀਂ ਇਸ ਘਰ ਵਿੱਚ ਨਹੀਂ ਰਹਿਣਾ ਗੁਰਬਖਸ਼ ਸਿੰਘ ਨੇ ਆਪਣੀ ਸਾਰੀ ਜਮਾ ਪੂੰਜੀ ਦੋਵੇਂ ਪੁੱਤਾਂ ਲਈ ਵੱਖ-ਵੱਖ ਘਰ ਬਣਾਉਣ ਵਿੱਚ ਲਾ ਦਿੱਤੀ ਉਹਨਾਂ ਦੇ ਵਿਆਹ ਕਰਵਾ ਦਿੱਤੇ ਪਰ ਵਿਆਹ ਤੋਂ ਬਾਅਦ ਦੋਵੇਂ ਪੁੱਤ ਆਪਣੀਆਂ-ਆਪਣੀਆਂ ਘਰਵਾਲੀਆਂ ਦੇ ਹੀ ਹੋ ਕੇ ਰਹਿ ਗਏ ਆਪਣਾ ਵੱਖ-ਵੱਖ ਹਿੱਸਾ ਵੰਡ ਲਿਆ ਅਤੇ ਮਾਪਿਆਂ ਨਾਲ ਪੂਰੀ ਤਰ੍ਹਾਂ ਬੇਗਾਨਾ ਸਲੋਕ ਕਰਨ ਲੱਗ ਪਏ। ਇੱਥੋਂ ਤੱਕ ਕਿ ਘਰ ਦੇ ਵਿਚਕਾਰ ਕੰਧ ਵੀ ਖੜੀ ਕਰ ਲਈ। ਹੁਣ ਜਦੋਂ ਰਿਟਾਇਰਮੈਂਟ ਦੇ ਪੈਸੇ ਵੀ ਖਤਮ ਹੋ ਗਏ ਅਤੇ ਘਰ ਵਿੱਚ ਰਾਸ਼ਨ ਵੀ ਘਟਣ ਲੱਗਾ ਤਾਂ ਦੋਵੇਂ ਪੁੱਤ ਮੂੰਹ ਚੱਕ ਕੇ ਪਿਓ ਦੀ ਦੁਕਾਨ ਤੇ ਆਉਣ ਲੱਗੇ। ਗਰਵਕ ਸਿੰਘ ਨੇ ਪੁੱਤਾਂ ਨੂੰ ਦੁਕਾਨ ਤੇ ਵੇਖਿਆ ਤਾਂ ਚਿਹਰੇ ਤੇ ਖੁਸ਼ੀ ਤੇ ਚਮਕ ਆ ਗਈ। ਸੋਚਿਆ ਕਿ ਸ਼ਾਇਦ ਪੁੱਤ ਪਿਓ ਦੀ ਕਮਾਈ ਵੇਖਣ ਤੇ ਕੁਝ ਮਿੱਠੇ ਬੋਲ ਬੋਲਣ ਆਏ ਹੋਣ ਪਰ ਅਜਿਹਾ ਕੁਝ ਨਹੀਂ ਹੋਇਆ। ਪੁੱਤ ਆਏ ਘਰ ਦਾ ਸੌਦਾ ਲਿਆ ਅਤੇ ਬਿਨਾਂ ਪੈਸੇ ਦਿੱਤੇ ਚਲੇ ਗਏ ਕਹਿਣ ਲੱਗੇ ਅਗਲੀ ਵਾਰ ਜਦੋਂ ਸੌਦਾ ਲੈਣ ਆਵਾਂਗੇ ਤਾਂ ਇਕੱਠੇ ਹੀ ਪੈਸੇ ਦੇ ਦੇਵਾਂਗੇ ਇਸ ਤੋਂ ਬਾਅਦ ਫਿਰ ਉਹਨਾਂ ਦਾ ਹਫ਼ਤਾਵਾਰੀ ਕੰਮ ਹੀ ਬਣ ਗਿਆ ਉਹ ਆਉਂਦੇ ਦੁਕਾਨ ਤੋਂ ਸੌਦਾ ਲੈ ਜਾਂਦੇ ਪਰ ਪੈਸਿਆਂ ਦੇ ਨਾਂ ਤੇ ਇੱਕ ਫੁੱਟੀ ਕੌਡੀ ਵੀ ਨਾ ਦਿੰਦੇ ਗੁਰਬਖਸ਼ ਸਿੰਘ ਪਹਿਲਾਂ ਤਾਂ ਚੁੱਪ ਰਹੇ ਪਰ ਜਦੋਂ ਤੀਜੀ ਵਾਰ ਪੁੱਤ ਸੌਦਾ ਲੈਣ ਆਏ ਤਾਂ ਸੌਦਾ ਦੇਣ ਤੋਂ ਪਹਿਲਾਂ ਹੀ ਗੁਰਬਖਸ਼ ਸਿੰਘ ਕਹਿਣ ਲੱਗੇ ਪਹਿਲਾਂ ਦਾ ਬਕਾਇਆ ਦਿਓ ਦੋ ਵਾਰ ਦੇ ਪੈਸੇ ਵੀ ਤੁਸੀਂ ਨਹੀਂ ਦਿੱਤੇ ਮੈਂ ਦੁਕਾਨ ਦਾ ਸਾਮਾਨ ਲਿਆਉਣਾ ਹੈ ਸਾਮਾਨ ਘਟਦਾ ਜਾ ਰਿਹਾ ਹੈ ਤੁਸੀਂ ਪੈਸੇ ਦਿਓਗੇ ਤਾਂ ਮੈਂ ਅੱਜ ਨਵਾਂ ਸੌਦਾ ਲਿਆਵਾਂਗਾ ਉਸ ਵੇਲੇ ਉੱਥੇ ਪਿੰਡ ਦੇ ਹੋਰ ਵੀ 2-3 ਲੋਕ ਮੌਜੂਦ ਸਨ ਗੁਰਬਖਸ਼ ਸਿੰਘ ਦੇ ਦੋਵੇਂ ਪੁੱਤ ਕਹਿਣ ਲੱਗੇ ਚਾਚਾ ਜੀ ਵੇਖ ਲਿਆ ਪਿਓ ਅਜਿਹਾ ਹੁੰਦੇ ਹਨ ਸਹੀ ਹੈ ਸਾਡੇ ਪਿਓ ਨੇ ਦੁਕਾਨ ਖੋਲ੍ਹ ਲਈ ਹੈ ਪਰ ਦੇਖੋ ਤਾਂ ਸਹੀ ਆਪਣੇ ਹੀ ਪੁੱਤਾਂ ਤੋਂ ਸੌਦੇ ਦੇ ਪੈਸੇ ਮੰਗ ਰਿਹਾ ਹੈ ਕੀ ਤੁਸੀਂ ਵੀ ਆਪਣੇ ਪੁੱਤਾਂ ਨਾਲ ਅਜਿਹਾ ਕਰਦੇ ਹੋ ਉਹ ਸ਼ਖਸ ਕਹਿਣ ਲੱਗੇ ਨਹੀਂ ਨਹੀਂ ਸਾਡੇ ਘਰ ਵਿੱਚ ਤਾਂ ਅਜਿਹਾ ਕੁਝ ਨਹੀਂ ਹੁੰਦਾ ਅਸੀਂ ਕਦੇ ਪੁੱਤਾਂ ਤੋਂ ਪੈਸੇ ਨਹੀਂ ਲਏ ਬਲਕਿ ਘਰ ਦਾ ਸਾਰਾ ਖਰਚਾ ਮਿਲ ਵੰਡ ਕੇ ਚਲਾਉਂਦੇ ਹਾਂ ਗੁਰਬਖਸ਼ ਸਿੰਘ ਨੇ ਇਹ ਸੁਣਿਆ ਤਾਂ ਇੱਕ ਗਹਿਰਾ ਸਾਹ ਭਰ ਕੇ ਸੋਚਿਆ ਮੇਰੇ ਪੁੱਤਾਂ ਨੇ ਮੇਰੇ ਨਾਲ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ ਹਨ ਵਿਆਹ ਦੇ ਬਾਅਦ ਹੀ ਆਪਣੀ ਰੋਟੀ ਵੱਖ ਕਰ ਲਈ ਜੇ ਇਹ ਮੁਫਤ ਵਿੱਚ ਸੌਦਾ ਲੈ ਜਾਣਾ ਚਾਹੁੰਦੇ ਹਨ ਤਾਂ ਫਿਰ ਇਹਨਾਂ ਨੂੰ ਪੈਸੇ ਵੀ ਦੇਣੇ ਚਾਹੀਦੇ ਹਨ ਤਾਂ ਜੋ ਮੇਰੀ ਦੁਕਾਨ ਅੱਗੇ ਵੱਧ ਸਕੇ ਪਰ ਦੋਵੇਂ ਪੁੱਤ ਮੁਫਤ ਵਿੱਚ ਹੀ ਸਮਾਨ ਲੈ ਕੇ ਉੱਥੋਂ ਚਲੇ ਗਏ ਕੱਲ੍ਹ ਤੋਂ ਬੀਤੇ ਤਾਂ ਦੋਵਾਂ ਨੇ ਇੱਕ ਨਵਾਂ ਹੀ ਕੰਮ ਅਪਣਾ ਲਿਆ ਜਿਵੇਂ ਹੀ ਲੰਚ ਦਾ ਸਮਾਂ ਹੁੰਦਾ ਗੁਰਬਖਸ਼ ਸਿੰਘ ਰੋਟੀ ਖਾਣ ਲਈ ਦੁਕਾਨ ਤੋਂ ਜਾਂਦੇ ਤਾਂ ਸਾਹਮਣੇ ਹੀ ਦੁੱਧ ਵਾਲੇ ਨੂੰ ਕਹਿ ਜਾਂਦੇ ਕਿ ਮੇਰੀ ਦੁਕਾਨ ਦਾ ਧਿਆਨ ਰੱਖਣਾ ਮੈਂ ਜਲਦੀ ਖਾਣਾ ਖਾ ਕੇ ਵਾਪਸ ਆ ਜਾਵਾਂਗਾ ਉਹਨਾਂ ਦੇ ਜਾਣ ਤੋਂ ਬਾਅਦ ਕਦੇ ਵੱਡਾ ਪੁੱਤ ਤਾਂ ਕਦੇ ਛੋਟਾ ਪੁੱਤ ਦੁਕਾਨ ਵਿੱਚ ਆ ਜਾਂਦਾ ਦੁੱਧ ਵਾਲਾ ਉਹਨਾਂ ਨੂੰ ਵੇਖ ਕੇ ਸਕੂਨ ਨਾਲ ਸੋਚਦਾ ਕਿ ਪੁੱਤ ਆ ਗਏ ਹਨ ਰਖਵਾਲੀ ਲਈ ਪਰ ਉਸ ਨੂੰ ਕੀ ਪਤਾ ਸੀ ਕਿ ਇਹ ਤਾਂ ਬਾਪ ਦੇ ਹੀ ਦੋਸਤ ਬਣੇ ਬੈਠੇ ਹਨ ਗੁਰਬਖਸ਼ ਸਿੰਘ ਨੂੰ ਕੰਗਾਲ ਕਰਨ ਦੀ ਨੀਅਤ ਰੱਖਦੇ ਹਨ ਉਹ ਗੱਲੇ ਵਿੱਚੋਂ ਰੋਜ਼ ਥੋੜੇ ਥੋੜੇ ਪੈਸੇ ਕੱਢ ਕੇ ਲੈ ਜਾਂਦੇ ਇੱਕ ਵਾਰ ਇਦਾਂ ਹੋਇਆ ਫਿਰ ਦੋ ਵਾਰ ਹੋਇਆ ਤਾਂ ਗੁਰਬਖਸ਼ ਸਿੰਘ ਨੂੰ ਪੈਸੇ ਘੱਟ ਲੱਗਣ ਲੱਗ ਪਏ ਪਰ ਹੌਲੀ ਹੌਲੀ ਤਾਂ ਸਾਰੇ ਪੈਸੇ ਹੀ ਗਾਇਬ ਹੋਣ ਲੱਗੇ ਗੁਰਬਖਸ਼ ਸਿੰਘ ਨੂੰ ਦੁੱਧ ਵਾਲੇ ਤੇ ਸ਼ੱਕ ਹੋਇਆ ਕਿ ਸ਼ਾਇਦ ਉਹੀ ਪੈਸੇ ਕੱਢਦਾ ਹੋਵੇਗਾ ਇੱਕ ਵਾਰ ਤਾਂ ਦੁੱਧ ਵਾਲੇ ਨਾਲ ਲੜ ਪਏ ਪਰ ਉਹ ਕਹਿਣ ਲੱਗਾ ਤੁਹਾਡੇ ਜਾਣ ਤੋਂ ਬਾਅਦ ਤੁਹਾਡੇ ਪੁੱਤ ਇੱਥੇ ਆਉਂਦੇ ਹਨ ਤੇ ਮੈਂ ਨਿਸ਼ਚਿੰਤ ਹੋ ਗਏ ਅੰਦਰ ਚਲਾ ਜਾਂਦਾ ਹਾਂ ਇਸ ਤੋਂ ਬਾਅਦ ਕੀ ਹੋਇਆ ਇਹ ਕਿਸੇ ਨੂੰ ਕੀ ਪਤਾ ਸੀ ਗੁਰਬਖਸ਼ ਸਿੰਘ ਨੂੰ ਤਾਂ ਪੂਰੀ ਤਰ੍ਹਾਂ ਪਤਾ ਲੱਗ ਚੁੱਕਾ ਸੀ ਕਿ ਇਹ ਸਾਰਾ ਕੁਝ ਇੱਕ ਵਾਰ ਫਿਰ ਉਹਨਾਂ ਦੇ ਆਪਣੇ ਪੁੱਤ ਹੀ ਕਰ ਰਹੇ ਹਨ ਦੁਕਾਨ ਤਾਂ ਬਿਲਕੁਲ ਖਾਲੀ ਹੋ ਗਈ ਸੀ ਜੋ ਥੋੜਾ ਬਹੁਤ ਸਾਮਾਨ ਸੀ ਉਹ ਵੀ ਵੇਚ ਕੇ ਮੁਸ਼ਕਲ ਨਾਲ ਇੱਕ ਵਾਰ ਦੇ ਖਾਣ ਦਾ ਪੈਸਾ ਹੀ ਬਣਦਾ ਸੀ ਘਰ ਵਿੱਚ ਰਾਸ਼ਨ ਬਿਲਕੁਲ ਹੀ ਮੁੱਕ ਗਿਆ ਸੀ ਸਤਵੰਤ ਕੌਰ ਵੱਖ ਹੀ ਪਰੇਸ਼ਾਨ ਸੀ ਉਹ ਇੱਕ ਆਦਿਵਾਰ ਪੁੱਤਾਂ ਕੋਲ ਵੀ ਗਈ ਤੇ ਕਹਿੰਦੀ ਪੁੱਤ ਕੁਝ ਪੈਸੇ ਦੇ ਦਿਓ ਤਾਂ ਜੋ ਦੁਕਾਨ ਲਈ ਸਮਾਨ ਲਿਆ ਸਕੀਏ ਪਰ ਪੁੱਤ ਕਹਿੰਦੇ ਅਸੀਂ ਕਿੱਥੋਂ ਪੈਸੇ ਦਈਏ ਕੀ ਸਾਡੇ ਨਾਲ ਪੁੱਛ ਕੇ ਪਾਪਾ ਨੇ ਦੁਕਾਨ ਖੋਲੀ ਸੀ ਸਾਡੇ ਕੋਲ ਤਾਂ 10 ਰੁਪਈਆ ਨਹੀਂ ਸਤਵੰਤ ਕੌਰ ਜੀ ਨੇ ਕਈ ਵਾਰ ਪੁੱਤਾਂ ਨੂੰ ਕਿਹਾ ਕਿ ਤੁਸੀਂ ਲੁੱਕ ਕੇ ਸਾਡੀ ਦੁਕਾਨ ਤੇ ਪੈਸੇ ਚੋਰੀ ਕਰਦੇ ਹੋ ਜੋ ਸੌਦਾ ਤੇ ਪੈਸੇ ਲੈ ਗਏ ਹੋ ਉਹ ਵਾਪਸ ਦੇ ਦਿਓ ਪਰ ਦੋਵੇਂ ਪੁੱਤ ਕਦੇ ਵੀ ਨਾ ਮੰਨੇ ਉਲਟਾ ਮਾਪਿਆਂ ਨੂੰ ਗਾਲ੍ਹਾਂ ਕੱਢਣ ਲੱਗੇ ਤੇ ੱੱਕੇ ਮਾਰ ਕੇ ਘਰੋਂ ਕੱਢ ਦਿੱਤਾ ਦੁਕਾਨ ਬਿਲਕੁਲ ਖਾਲੀ ਹੋ ਚੁੱਕੀ ਸੀ ਜੋ ਥੋੜਾ ਬਹੁਤ ਸਮਾਨ ਬਚਿਆ ਸੀ ਉਹ ਵੇਚ ਕੇ ਉਹਨਾਂ ਨੇ ਆਪਣੇ ਲਈ ਕੁਝ ਖਾਣਾ ਖਰੀਦਿਆ ਹੁਣ ਤਾਂ ਹਾਲ ਇਹ ਸੀ ਕਿ ਦੁਕਾਨ ਵਿੱਚ 1 ਰੁਪਏ ਦੀ ਵੀ ਚੀਜ਼ ਨਹੀਂ ਬਚੀ ਸੀ ਅਗਲੇ ਦਿਨ ਗੁਰਬਖਸ਼ ਸਿੰਘ ਨੇ ਆਪਣੀ ਦੁਕਾਨ ਬੰਦ ਕਰ ਦਿੱਤੀ ਲੋਕ ਸਵੇਰੇ ਸਵੇਰੇ ਸੌਦਾ ਲੈਣ ਆਏ ਤਾਂ ਦੁਕਾਨ ਬੰਦ ਦੇਖੀ ਪੁੱਤਾਂ ਨੇ ਵੀ ਮਾਪਿਆਂ ਦਾ ਮਜ਼ਾਕ ਉਡਾਇਆ ਚੰਗਾ ਹੋਇਆ ਹੁਣ ਪਾਪਾ ਦੀ ਦੁਕਾਨ ਵੀ ਬੰਦ ਹੋ ਗਈ ਨਹੀਂ ਤਾਂ ਬੜਾ ਇਤਰਾਉਂਦੇ ਫਿਰਦੇ ਸਨ ਕਿ ਮੈਂ ਕੁਮਾਰ ਆ ਹਾਂ ਤੇ ਪੁੱਤ ਵੇਲੇ ਹਨ ਉਹ ਤਾਂ ਇੱਕ ਹਫ਼ਤੇ ਤੱਕ ਆਪਣੇ ਮਾਪਿਆਂ ਦੇ ਘਰ ਦੀ ਸੂਰਤ ਵੀ ਨਾ ਦੇਖੀ ਜਦੋਂ ਇੱਕ ਡੇਢ ਹਫ਼ਤਾ ਦੁਕਾਨ ਬੰਦ ਰਹੀ ਤਾਂ ਲੋਕ ਆ ਕੇ ਬਲਕਾਰ ਤੇ ਜਿਸ ਕਰਨ ਨੂੰ ਕਹਿਣ ਲੱਗੇ ਸਾਨੂੰ ਇਹ ਦੁਕਾਨ ਕਿਰਾਏ ਤੇ ਚਾਹੀਦੀ ਹੈ ਅਸੀਂ ਕਿਰਾਇਆ ਦੇ ਦੇਵਾਂਗੇ ਦੋਵੇਂ ਤਾਂ ਪਹਿਲਾਂ ਹੀ ਲਾਲਚੀ ਸਨ ਤੁਰੰਤ ਮੰਨ ਗਏ ਘਰ ਆ ਕੇ ਜਦੋਂ ਪਿਓ ਤੋਂ ਦੁਕਾਨ ਦੀ ਚਾਬੀ ਲੈਣੀ ਚਾਹੀ ਤਾਂ ਘਰ ਖਾਲੀ ਸੀ ਮਾਪੇ ਘਰ ਵਿੱਚ ਮੌਜੂਦ ਨਹੀਂ ਸਨ ਬਲਕਾਰ ਕਹਿੰਦਾ ਫਿਕਰ ਕਰਨ ਦੀ ਲੋੜ ਨਹੀਂ ਅਸੀਂ ਦੁਕਾਨ ਦਾ ਤਾਲਾ ਤੋੜ ਕੇ ਨਵਾਂ ਤਾਲਾ ਲਾ ਦੇਵਾਂਗੇ ਉਹ ਲੋਕ ਦੁਕਾਨ ਵਾਲਾ ਆ ਗਏ ਜਿਵੇਂ ਹੀ ਦਰਵਾਜ਼ਾ ਖੋਲਣਾ ਚਾਹਿਆ ਤਾਂ ਪਤਾ ਲੱਗਾ ਕਿ ਦਰਵਾਜ਼ਾ ਅੰਦਰੋਂ ਬੰਦ ਹੈ ਇਹ ਸਭ ਦੇਖ ਕੇ ਹੈਰਾਨ ਰਹਿ ਗਏ ਕਿ ਅੰਦਰੋਂ ਕਿਵੇਂ ਬੰਦ ਹੋ ਸਕਦਾ ਹੈ ਜਦੋਂ ਲੋਕਾਂ ਨੇ ਮਿਲ ਕੇ ਦਰਵਾਜ਼ਾ ਖੋਲ੍ਹਿਆ ਤਾਂ ਅੰਦਰ ਦਾ ਮੰਜ਼ਰ ਦੇਖ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਗੁਰਬਖਸ਼ ਸਿੰਘ ਅਤੇ ਉਹਨਾਂ ਦੀ ਪਤਨੀ ਸਤਵੰਤ ਕੌਰ ਦੁਕਾਨ ਵਿੱਚ ਹੀ ਜ਼ਮੀਨ ਤੇ ਪਏ ਸਨ ਬੱਚੇ ਨੇੜੇ ਆ ਕੇ ਦੇਖਣ ਲੱਗੇ ਵੰਡ ਵਾਲਿਆਂ ਨੇ ਕਿਹਾ ਕਿ ਹੱਥ ਨਾਲ ਲਗਾਓ ਤੇ ਪੁਲਿਸ ਨੂੰ ਖਬਰ ਦੇ ਦਿੱਤੀ ਗਈ। ਪੁਲਿਸ ਆਈ ਦੋਵਾਂ ਨੂੰ ਹਸਪਤਾਲ ਲੈ ਗਈ। ਉੱਥੇ ਹੀ ਇਹ ਪੁਸ਼ਟੀ ਹੋਈ ਕਿ ਦੋਵਾਂ ਦੀ ਮੌਤ 3 ਦਿਨ ਪਹਿਲਾਂ ਹੋ ਚੁੱਕੀ ਸੀ। ਭੁੱਖੇ ਰਹਿਣ ਕਾਰਨ ਗੁਰਬਖਸ਼ ਸਿੰਘ ਨੂੰ ਦਿਲ ਦਾ ਦੌਰਾ ਪਿਆ ਸੀ ਤੇ ਸਤਵੰਤ ਕੌਰ ਦੀ ਦਿਮਾਗ ਦੀ ਨਸ ਫਟ ਗਈ ਸੀ। ਇਹ ਦੇਖ ਕੇ ਬੱਚੇ ਇੱਕ ਪਲ ਲਈ ਕੰਬ ਗਏ। ਉਹਨਾਂ ਦੇ ਮਾਪੇ 3 ਦਿਨ ਤੋਂ ਮਰੇ ਪਏ ਸਨ। ਮੁਹੱਲੇ ਵਾਲੇ ਇਕੱਠੇ ਹੋ ਚੁੱਕੇ ਸਨ। ਪਰ ਹਰ ਕੋਈ ਪੁੱਤਾਂ ਨੂੰ ਪੁੱਛ ਰਿਹਾ ਸੀ ਕਿ ਤੁਸੀਂ ਐਨੇ ਬੇਖਬਰ ਕਿਵੇਂ ਰਹੇ ਤੁਹਾਡੇ ਮਾਪੇ ਵਿਾਰਸਾ ਵਾਂਗ ਦੁਕਾਨ ਵਿੱਚ ਮਰੇ ਪਏ ਰਹੇ ਤੇ ਤੁਸੀਂ ਦੇਖਿਆ ਵੀ ਨਹੀਂ ਪੁੱਤ ਚੁੱਪ ਰਿਹਾ ਕਹਿਣ ਨੂੰ ਸੀ ਹੀ ਕੀ ਉਹਨਾਂ ਨੇ ਤਾਂ ਮਾਪਿਆਂ ਨਾਲ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ ਸਨ ਆਖਰਕਾਰ ਉਹਨਾਂ ਨੇ ਮਾਪਿਆਂ ਦਾ ਅੰਤਮ ਸੰਸਕਾਰ ਕਰ ਦਿੱਤਾ ਕੁਝ ਦਿਨ ਲੋਕ ਆਉਂਦੇ ਰਹੇ ਫਿਰ ਆਪਣੇ ਕੰਮ ਵਿੱਚ ਰੁੱਝ ਗਏ ਬਾਅਦ ਵਿੱਚ ਫਿਰ ਲੋਕਾਂ ਨੇ ਦੁਕਾਨ ਕਿਰਾਏ ਤੇ ਲੈਣੀ ਚਾਹੀ ਬਲਕਾਰ ਤੇ ਜਿਸ ਕਾਰਨ ਨੇ ਉਹ ਦੁਕਾਨ ਕਿਰਾਏ ਤੇ ਦੇ ਦਿੱਤੀ ਪਰ ਹਰਾਨੀ ਇਹ ਸੀ ਕਿ ਕੋਈ ਵੀ ਦੁਕਾਨਦਾਰ ਉਸ ਦੁਕਾਨ ਵਿੱਚ ਇੱਕ ਹਫ਼ਤੇ ਤੋਂ ਵੱਧ ਨਹੀਂ ਟਿਕਿਆ ਕਹਿੰਦੇ ਸਨ ਬੜੀ ਅਜੀਬ ਦੁਕਾਨ ਹੈ 1 ਰੁਪਏ ਦੀ ਵੀ ਵਿਕਰੀ ਨਹੀਂ ਹੁੰਦੀ ਉਲਟਾ ਨੁਕਸਾਨ ਹੋ ਜਾਂਦਾ ਹੈ ਕੁਝ ਤਾਂ ਇਹ ਸੁਣ ਕੇ ਹੀ ਨਾ ਆਉਂਦੇ ਕਿ ਇਹ ਮਨਹੋਸ ਜਗ੍ਹਾ ਹੈ ਇੱਥੇ ਗੁਰਬਖਸ਼ ਸਿੰਘ ਤੇ ਉਹਨਾਂ ਦੀ ਪਤਨੀ ਦੀ Laash ਮਿਲੀ ਸੀ ਬਲਕਾਰ ਤੇ ਜਿਸ ਕਾਰਨ ਨੇ ਉਹ ਜ਼ਮੀਨ ਛੱਡ ਦਿੱਤੀ ਤੇ ਮਾਪਿਆਂ ਦਾ ਘਰ ਕਿਰਾਏ ਤੇ ਛੱਡ ਦਿੱਤਾ ਪਰ ਉੱਥੇ ਵੀ ਕੋਈ ਜ਼ਿਆਦਾ ਨਹੀਂ ਰਹਿੰਦਾ ਸੀ ਹੌਲੀ-ਹੌਲੀ ਉਹਨਾਂ ਦੇ ਹਾਲਾਤ ਬਦਲਣ ਲੱਗੇ ਗੁਜ਼ਾਰਾ ਮੁਸ਼ਕਲ ਹੋ ਗਿਆ ਤਾਂ ਘਰ ਦਾ ਕੁਝ ਹਿੱਸਾ ਵੇਚ ਦਿੱਤਾ ਜਦੋਂ ਪੈਸੇ ਵੀ ਮੁੱਕਣ ਲੱਗੇ ਤਾਂ ਕਰਜ਼ਾ ਲੈ ਕੇ ਕਾਰੋਬਾਰ ਕਰਨ ਦੀ ਸੋਚੀ ਪਰ ਕਿਸੇ ਕੰਮ ਵਿੱਚ ਕਾਮਯਾਬੀ ਨਾ ਹੋਈ ਅਤੇ ਪਤਨੀਆਂ ਨੇ ਵੀ ਉਹਨਾਂ ਨਾਲ ਲੜਨਾ ਝਗੜਨਾ ਸ਼ੁਰੂ ਕਰ ਦਿੱਤਾ ਬੱਚੇ ਬੁਰੀਆਂ ਆਦਤਾਂ ਵਿੱਚ ਪੈ ਗਏ ਕੁਝ ਸਾਲਾਂ ਵਿੱਚ ਦੋਵੇਂ ਭਰਾਵਾਂ ਦਾ ਮਨੋਬਲ ਟੁੱਟ ਗਿਆ ਉਹ ਪਾਗਲਾਂ ਵਰਗੇ ਹੋ ਗਏ ਜਦੋਂ ਬੱਚਿਆਂ ਨੂੰ ਸਮਝਾਉਂਦੇ ਤਾਂ ਉਹ ਉਲਟ ਗਾਲਾਂ ਕੱਢਣ ਤੋਂ ਵੀ ਨਾ हिਚਕਚਾਉਂਦੇ ਹੁਣ ਬਲਕਾਰ ਤੇ ਜਿਸ ਕਾਰਨ ਨੂੰ ਅਸਲ ਅਹਿਸਾਸ ਹੋ ਰਿਹਾ ਸੀ ਕਿ ਉਹਨਾਂ ਨੇ ਆਪਣੇ ਮਾਪਿਆਂ ਨਾਲ ਕਿੰਨਾ ਬੁਰਾ سلوਕ ਕੀਤਾ ਸੀ ਜੋ ਕੁਝ ਉਹ ਮਾਪਿਆਂ ਨਾਲ ਕਰਦੇ ਆਏ ਸਨ ਉਹੀ ਹੁਣ ਉਹਨਾਂ ਦੇ ਨਾਲ ਵੀ ਹੋ ਰਿਹਾ ਸੀ ਦੋਵਾਂ ਨੂੰ ਅਜੀਬ ਬਿਮਾਰੀ ਲੱਗ ਗਈ ਸੀ ਹਰ ਵਲੀ ਇਦਾਂ ਲੱਗਦਾ ਜਿਵੇਂ ਸਰੀਰ ਵਿੱਚ ਸੂਈਆਂ ਚੋਭ ਰਹੀਆਂ ਹੋਣ ਕਈ ਡਾਕਟਰਾਂ ਨੂੰ ਦਿਖਾਇਆ ਪਰ ਆਰਾਮ ਨਾ ਆਇਆ ਉਹ ਸੂਈਆਂ ਇਸ ਤੱਕਦਰ ਤੇਜ਼ ਚੋਭਦੀਆਂ ਕਿ ਉਹ ਦਰਦ ਨਾਲ ચીਕ ਪੈਂਦੇ ਆਪਣੇ ਸਰੀਰ ਨੂੰ ਨੋਚ ਲੈਂਦੇ ਜਗ੍ਹਾ ਜਗ੍ਹਾ ਜ਼ਖਮ ਹੋ ਚੁੱਕੇ ਸਨ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ 10 ਸਾਲ ਬਾਅਦ ਬਲਕਾਰ ਅਤੇ ਜਿਸਕਰਨ ਵੀ ਮਰ ਚੁੱਕੇ ਸਨ ਹੁਣ ਉਹਨਾਂ ਦੀਆਂ ਘਰ ਵਾਲੀਆਂ ਬੱਚਿਆਂ ਨੂੰ ਲੈ ਕੇ ਨਾ ਜਾਣੇ ਕਿੱਥੇ ਚਲੀਆਂ ਗਈਆਂ ਗੁਰਬਖਸ਼ ਸਿੰਘ ਤੇ ਸਤਵੰਤ ਕੌਰ ਦਾ ਘਰ ਅੱਜ ਵੀ ਇਉਂ ਹੀ ਸੁੰਨਾ ਤੇ ਉਜਾੜ ਪਿਆ ਹੈ ਸੋ ਦੋਸਤੋ ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਜੋ ਪੁੱਤ ਆਪਣੇ ਮਾਪਿਆਂ ਦੀ ਇੱਜ਼ਤ ਨਹੀਂ ਕਰਦੇ ਅਤੇ ਉਹਨਾਂ ਦੀ ਕਦਰ ਨਹੀਂ ਸਮਝਦੇ ਉਹ ਸਮੇਂ ਦੇ ਨਾਲ ਆਪਣੇ ਹੀ ਕਰਮਾਂ ਦਾ ਫਲ ਭੁਗਤਦੇ ਹਨ ਉਹਨਾਂ ਦੀ ਜ਼ਿੰਦਗੀ ਵਿੱਚ ਸੁਖ ਚੈਨ ਖਤਮ ਹੋ ਜਾਂਦਾ ਹੈ ਅਤੇ ਉਹ ਪਛਤਾਵੇ ਵਿੱਚ ਜਿਉਣ ਲਈ ਮਜਬੂਰ ਹੋ ਜਾਂਦੇ ਹਨ ਸੋ ਦੋਸਤੋ ਇਹ ਸੀ ਆਪਣੀ ਅੱਜ ਦੀ ਕਹਾਣੀ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦੇਣਾ ਅਤੇ ਹਾਈਪ ਵੀ ਕਰਨਾ ਨਾ ਭੁੱਲਿਓ ਹੋਰ ਹੋਰ ਵੀ ਇਦਾਂ ਦੀਆਂ ਪਰਿਵਾਰਕ ਸਿੱਖਿਆ ਦੇਣ ਵਾਲੀਆਂ ਕਹਾਣੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸੋ ਦੋਸਤੋ ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਉਦੋਂ ਤੱਕ ਲਈ ਦਿਓ ਇਜਾਜ਼ਤ ਧੰਨਵਾਦ ਜੀ